ਤੂੰ ਘਰੇ ਜਾ ਕੇ ਸਾਰਾ ਕੁਝ ਦੱਸੇਂਗਾ ਉਹਨੂੰ। ਹਾਂ, ਉਹਦੇ ਕੋਲ ਆ ਗਏ ਨੇ, ਤੂੰ ਹੁਣੇ ਸਾਰਾ ਕੁਝ ਦੱਸ ਦੇਣਾ।
ਛੱਡ ਹੁਣ ਤੂੰ।
ਹਾਂ।
ਚੋਰ ਦੀ ਕਾਹਦੀ ਸਹੁੰ ਹੁੰਦੀ ਹੈ?
ਮੰਮੀ ਨੂੰ ਵੀ ਕੋਈ ਨਹੀਂ ਪਤਾ, ਮੰਮੀ ਨੂੰ ਘਰੋਂ ਆਉਂਦੇ ਨੂੰ ਮੰਮੀ ਦਾ ਪਤਾ ਹੈ ਵੀ ਆਇਆ ਕਰੋ।
ਦੱਸ
ਇਹ
ਥੱਲੇ ਡਿੱਗੇ ਆ।
ਥੱਲੋਂ ਡਿੱਗੇ ਤਾਂ ਵੀਡੀਓ ਨਾ ਬਣਾਓ ਤੁਸੀਂ।
ਬੈਠ ਇੱਥੇ। ਨਹੀਂ ਬੈਠਣਾ ਕਰ ਹਰਮਨ, ਬੈਠ।
ਉਹਦਾ ਵਲੋਗਰ ਏ ਆਇਆ। ਉਹ ਬਹਿ ਆ।
ਜੇ ਉਦੋਂ ਦਾ ਕੁਝ ਨਹੀਂ ਕਿਹਾ ਤੇ ਹੁਣ ਵੀ ਨਹੀਂ ਕਹਿੰਦੇ। ਤੱਤੇ ਤਾਂ ਅੱਜ ਪੈਂਦੀਆਂ ਪੈ ਜਾਂਦੀਆਂ ਨੇ ਬਾਅਦ ਚ ਤੇ ਕਿੰਨੇ ਵੇਖਿਆ ਤੇ ਐਵੇਂ ਸਤਾਈ ਨਾ ਬਾਲਾ ਯਾਰ, ਹੱਕੇ ਬਾਲੇ ਪਏ ਆ।
ਇਹ ਤੇਰੇ ਸਿੱਖੀ ਸਰੂਪ ਨੂੰ ਛੱਡ ਕੇ ਸੌ ਲੱਗੇ।
ਹੂੰ ਤੂੰ ਮੋਨਾ ਕੋਨਾ ਹੁੰਦਾ ਬਈ, ਉਹ ਉਹ ਉੱਡ ਗਿਆ ਸੀ ਤੂੰ।
ਨਾਲੇ ਕੁਝ ਤੇਰੇ ਬੋਲਣ ਕਰਕੇ ਥੋੜਾ ਉਵੇਂ ਦਾ।
ਪਰ ਯਾਰ ਮਾੜੀ ਮੋਟੀ ਸ਼ਰਮ ਕਰ ਯਾਰ, ਸਿਰ ਤੇ ਦਮਾਲਾ ਬੰਨਿਆ ਤੂੰ। ਕੀ ਕੰਮ ਕੀ ਕਰਦਾ? ਕੀ ਕਰਦੇ ਤੇਰੇ ਫੌਜ ਚ ਨੇ?
ਕਿੰਨਾ ਦਾ ਹੈ? ਹਾਂਜੀ, ਕਿੰਨਾ ਦਾ ਬੇਟਾ ਹੈ? ਬਲਵਿੰਦਰ ਸਿੰਘ ਕਰੇ ਕਿਹੜਾ, ਹੁਣ ਮੈਨੂੰ ਤਾਂ ਪਤਾ ਨਹੀਂ। ਘਰ ਕਿਹੜੇ ਪਾਸੇ ਕਟਾੜੇ?
ਛੱਪੜ ਹੈਗਾ ਨਾ।
ਆਹੋ, ਸੁਰਿੰਦਰ ਦੀ ਦੁਕਾਨ ਹੈ ਪੈਂਚਰ ਵਾਲੇ ਦੀ।
ਨਹੀਂ ਨਹੀਂ,
ਹੈ
ਦੂਜੇ ਛੱਪੜ ਭਰਾ ਉਹ ਦੁਕਾਨਾਂ ਪਾਸੇ ਰਹੇ ਫਿਰ ਨਹੀਂ।
ਉਧਰ
ਸ਼ਰਮ ਕਰ ਯਾਰ ਮਾੜੀ ਮੋਟੀ।
ਕਿੱਥੋਂ ਚੱਲੇ ਕੁੜੀ ਆ ਲੱਭਾ ਤੁਹਾਨੂੰ ਬਾਗ।
ਉਹ ਕਟਹਿੜੇ ਦੇ ਵੀ ਗਏ ਸੀ, ਉਧਰ ਨਹੀਂ ਮਾਰਾ ਡਾਕਾ ਕਿ ਜ਼ਿਆਦਾ ਮਿੱਠੇ ਨੇ।
ਇੱਧਰ ਕਹਿ ਤਾ ਹੋਣਾ ਕਿਸੇ ਨੇ।
ਬਾਪੂ ਜੀ, ਪਹਿਲੀ ਵਾਰੀ ਆਇਆ, ਮੈਂ ਗਲਤੀ ਮੰਨ ਰਿਹਾ ਮੈਂ ਤੁਹਾਡੀ।
ਗਲਤੀ ਕਰ ਗਲਤੀ ਗਲਤੀ ਮਾਰਾ ਸਾਂ ਕਰਾਂ ਮੇਰੇ ਤੇ ਗੱਲਾਂ ਨਾ ਮੇਰਾ ਗਲਤੀ ਮਾਰਾ ਸਾਂ ਕਰਾਂ ਮੇਰੇ ਤੇ।
ਤੇ ਉਹ ਕਹਿੰਦਾ ਕਿੰਨੂ ਤੋੜਨੇ ਆ, ਤੇ ਤਾਂ ਕਰਕੇ ਫਿਰ ਹੁਣ ਅੰਕਲ ਨੂੰ ਕਹਿ ਦੋ ਥੋੜਾ ਜਿਹਾ।
ਕੀ ਕਹਿ ਦੋ? ਇਹਦੇ ਬਾਰੇ ਮਾਂ ਪਿਓ ਕਦੇ ਕੋਈ ਕਹਿਣਾ ਕੋਲਾ ਨਹੀਂ, ਕੋਈ ਸਿਫਾਰਿਸ਼ ਨਹੀਂ ਇਹਦੀ। ਇਹਦੇ ਮਾਂ ਪਿਓ ਹੈਗਾ ਕੋਈ ਕੱਲ ਏ ਤੇ ਨਾ ਕੋਈ ਮੈਂਬਰ ਪੰਚਾਇਤ ਲੈ ਕੇ ਆਉਣ।
ਕਰਿਆ ਜਾਂ ਅੰਕਲ।
ਕਾਲੇ ਇਹਦੇ ਘਰੇ।
ਹੋਰ ਮੰਨੇਗਾ।
ਚਲੋ ਠੀਕ ਹੈ, ਤੁਸੀਂ ਘਰੋਂ ਪੁੱਛ ਲਓ, ਘਰੇ ਪਤਾ।
ਘਰੇ।
ਓਏ ਘਰੇ ਪਤਾ।
ਘਰਦਿਆਂ ਨੂੰ ਪਤਾ ਵੀ ਤੋੜ ਕੇ ਲਿਜਾਣਾ?
ਘ- ਘਰਦਿਆਂ ਨੂੰ ਇੱਕ ਦਿਨ ਪਤਾ ਅੱਜ ਘਰਦਿਆਂ ਨੇ ਕਿਹਾ ਵੀ ਆ ਮੈਨੂੰ, ਤੂੰ ਅੱਜ ਲੈਣ ਚੱਲਿਆਂ ਤੇ ਤੈਨੂੰ ਅਹ, ਕਹਿ ਨਾ ਦੇਣ ਸਰ- ਸਰਦਾਰਾਂ ਦੇ, ਫਿਰ ਤੈਨੂੰ ਲੈ ਜਾਣਗੇ ਤੇ ਕੁੱਟਣਗੇ ਤੈਨੂੰ, ਉਹਨੇ ਕਿਹਾ।
ਪਤਾ ਸੀ ਨਾ ਤੈਨੂੰ?
ਸਾਰੇ ਦਿਨ ਮੰਨੇਗਾ।
ਪਤਾ ਸੀ ਨਾ ਵੀ ਕੁੱਟ
ਸਾਰੇ ਦਿਨ ਮੰਨੇਗਾ।
ਚਲੋ ਠੀਕ ਆ, ਘਰ
ਪਿਛਲੇ ਸਾਲ ਇਹਨਾਂ ਦਿਨਾਂ 'ਚ ਚੋਰ ਦੀ ਕੁੱਟ ਕੀਤੀ ਸੀ, ਇਹ ਭੁੱਲ ਗਏ ਕਿ ਨਹੀਂ?
ਚਾ ਲਿਆਈ ਨੀ ਤੂੰ।
ਕੁੱਟੋ ਨਹੀਂ ਇਹ ਕੁੜੀ, ਪ੍ਰੈਕਟਿਸ ਹੋਈ ਪਈ ਭੱਜ ਭੱਜ ਕੇ ਕੁੜੀ, ਤੂੰ ਹੀ ਗੱਲ।
ਸਵੇਰੇ ਸ਼ਾਮ ਰਾਖੀ ਯਾਰ, ਪਹਿਲਾਂ ਗਾਵਾਂ ਤੋਂ ਕਰੋ ਫਿਰ ਤੁਹਾਡੀ ਕਰੋ ਯਾਰ।
ਭੈਣ ਦਰਜੀ ਕਰਦਾ ਵੀ ਮੈਂ ਵੀ ਇਹ ਸਾਡੇ ਪਿੰਡ ਦੇ ਮੁੰਡੇ ਬੜਜੇ ਸੀ। ਬਾਈ ਬਈ।
ਆਓ ਇਕੱਠੇ ਕਰੋ ਅੰਕਲ ਜੀ।
ਹਾਂ, ਕਰਨਾ ਚਾਲੀ ਕਿਲੋ ਵੇਚਦੇ ਆ।
ਕਿੰਨੇ ਕੁ ਰੇਟ ਵਿੱਚ ਕੀ ਰੇਟ ਦਾ ਕੀ ਹੈ ਕਬਲ ਨੇ ਕੀ ਰੇਟ ਦਿੱਤਾ ਦੱਸਿਆ?
ਕਵੀ ਨੇ ਮੈਨੂੰ ਚਾਲੀ ਰੁਪਏ ਦੇ।
ਹਾਂ, ਤੇ ਕੀ ਕਾਹਦਾ?
ਮੈਂ ਤਾਂ ਲੈਣ ਵਾਸਤੇ ਤੁਹਾਨੂੰ ਕਿਹਾ ਸੀ, ਮੈਂ ਰਾਤ ਆਇਆ ਸੀ ਚੁਕੰਦਰ।
ਰਾਤ ਆਇਆ ਸੀ ਯਾਰ, ਨਾ ਚੁਕੰਦਰ ਮੰਗਾਈ ਸੀ ਤੇ ਕਹਿੰਦਾ ਕਿੰਨੂ ਲੈਣੇ ਆ, ਤੇ ਮੈਂ ਕਿੰਨੂ ਵੀ ਆਈ ਤੀਹ ਚਾਲੀ
ਇਹਨੂੰ ਚੌਥੀ ਵਾਰੀ ਪੁੱਛ ਲੈਨੂੰ।
ਚੌਥੀ ਵਾਰੀ ਹੋ ਗਈ।
ਦੋ ਵਾਰ ਤਾਂ ਮੰਨ ਗਿਆ।
ਅੱਛਾ,
ਪਰ ਜੂਸ ਪੀਂਦਾ ਕਰ ਜਾ, ਚੁਕੰਦਰ ਦੇ ਪੈਂਦਾ ਜੂਸ ਚ।
ਆਂਦਾ ਘਰ
ਮੈਨੂੰ ਚੁਕੰਦਰ ਮੰਗਾਈ ਸੀ।
ਮੈਂ ਘਰੇ ਦੱਸ ਕੇ ਆਇਆ ਹੁਣ ਨਾਲ ਤੁਹਾਨੂੰ ਗੁਨਾਹ ਕਰ ਚੋਰ ਬਣਾਉਣਾ ਤੁਹਾਨੂੰ ਵੀ। ਕਹਿੰਦਾ ਘਰੇ ਦੱਸ ਕੇ ਆਇਆ ਮੈਂ ਅੱਜ ਮੰਮੀ ਨੂੰ। ਮੰਮੀ ਨੇ ਲਿਆ, ਪੁੱਛ ਇਹਨੂੰ ਕੀ ਕਹਿੰਦਾ ਪਿਆ।
ਇਹਨੇ ਦੱਸ ਕੇ ਆਇਆ
ਮੰਮੀ ਨੇ ਤਾਂ ਨਹੀਂ ਕਿਹਾ, ਮੰਮੀ ਨੇ ਨਹੀਂ ਕਿਹਾ। ਮੰਮੀ
ਕੀ ਕਿਹਾ ਤੂੰ? ਕੀ ਆਣਾ ਮੈਂ ਦੱਸ ਕੇ ਆਇਆ।
ਆ ਮੁੰਡਾ ਆਇਆ।
ਤੇ ਇਹਨੇ ਕਰੇ ਕੀ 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 ਗੱਲ ਕੀਤੀ ਕਰੇ ਕੀ ਹੈ?
ਘਰੇ ਤੇ ਇਵੇਂ ਕਹਿ ਕੇ ਆਇਆ, ਐਕਟਿਵਾ ਲੈ ਕੇ ਆਇਆ ਮੈਂ।
ਨਹੀਂ, ਤੂੰ ਕਹੇ ਨਹੀਂ ਦੱਸ ਕੇ ਆਇਆ ਮੈਂ ਘਰੇ ਮੈਂ ਕਿੰਨੂੰ ਲੈ।
ਤੂੰ ਹੁਣੇ ਇਹ ਗੱਲ ਕੀਤੀ ਹੈ ਤੂੰ।
ਔਨ ਰਿਕਾਰਡ ਕੈਮਰੇ ਸਾਡੇ ਕੋਲ ਚੱਲਦੇ ਭੈਣ ਮੋਬਾਈਲ ਦੇ।
ਤੂੰ ਗੱਲ ਨਹੀਂ ਕਰਕੇ ਆਇਆ ਵੀ ਮੈਂ ਘਰੇ ਦੱਸ ਕੇ ਆਇਆ, ਘਰਦਿਆਂ ਨੂੰ ਸਾਰਿਆਂ ਨੂੰ ਪਤਾ ਗੱਲ ਦਾ।
ਘਰ ਦਾ ਪਤਾ ਆਉਂਦੇ ਨੇ ਉਹ।
ਮੈਂ ਘਰਦਿਆਂ ਨੂੰ ਤਾਂ ਇਹ
ਯਾਰ ਕਮਾਲ ਕਰੀ ਜਾਂਦਾ ਤੂੰ, ਦੱਸ ਤੂੰ ਇੱਥੇ ਬੈਠਿਆਂ ਨੂੰ ਝੂਠਾ ਕਰੀ ਜਾਂਦਾ। ਹੁਣੇ ਮੈਂ ਵੀਡੀਓ ਕੱਢਾਂ ਤੇਰੇ, ਫਿਰ ਦੱਸ ਕੀ ਕਰੀਏ ਤੇਰੇ ਨਾਲ?
ਫਿਰ ਵੀਡੀਓ ਰਿਕਾਰਡ ਹੋਈ ਨਾਲ ਦੀ ਨਾਲ ਹੀ।
ਕੱਲ ਨੂੰ ਹੋਰ ਕਰੇਗਾ ਹੋਰ, ਹਾਂ, ਵੱਡੀਆਂ ਤੇ ਲੱਗ ਜਾਏਗਾ, ਇੱਥੇ ਹੀ ਵਾਧਾ ਬੰਦਾ।
ਦਿਨ ਦਿਹਾੜੇ ਤੇ ਲੱਗਾ ਖੜਾ, ਇਹ ਤੁਹਾਡੀ ਚੋਰੀ ਹੋ ਸਕਦੀ, ਦਿਨ ਦਿਹਾੜੇ ਲੱਗ ਗਿਆ।
ਫੜਿਆ ਨਾ ਜਾਏ।
ਤੀਜੀ ਵਾਰੀ ਦਲੇਰੀ ਨਾਲ ਦਿਨ ਦਿਹਾੜੇ ਵੜਿਆ। ਆਹ ਤਾਂ ਗੱਲ ਹੈ ਨਹੀਂ, ਪਹਿਲੇ ਦਿਨ ਦਿਨ ਦਿਹਾੜੇ ਵੜ ਜਾਗਾ। ਦਲੇਰੀ ਬਿਨਾਂ ਵੜਦਾ ਨਹੀਂ ਗਾ। ਤੀਜੀ
ਦਿਨੇ ਵੜਿਆ ਨਾਲੇ ਲੋਕ ਤਾਂ ਚੋਰ ਰਾਤ ਨੂੰ ਪੈਂਦੇ ਨੇ, ਇਹ ਦਿਨੇ ਪੈ ਗਿਆ।
ਪਈ ਹਾਂ, ਚੌਥੀ ਹੈ ਪਈ ਆ ਤੇਰੀ।
ਕੀਤੀ ਹੈ।
ਤੂੰ ਘਰੇ ਜਾ ਕੇ ਸਾਰਾ ਕੁਝ ਦੱਸੇਂਗਾ ਉਹਨੂੰ। ਹਾਂ, ਉਹਦੇ ਕੋਲ ਆ ਗਏ ਨੇ, ਤੂੰ ਹੁਣੇ ਸਾਰਾ ਕੁਝ ਦੱਸ ਦੇਣਾ।
ਕੱਢ ਹੁਣ ਤੂੰ।
ਹਾਂ।
ਚੋਰ ਦੀ ਕਾਹਦੀ ਸੌਂ ਹੁੰਦੀ ਹੈ?
ਘਰਦਿਆਂ ਨੂੰ ਕਿਸੇ ਨੂੰ ਵੀ, ਇੱਕ ਮੰਮੀ ਨੂੰ ਪਤਾ।
ਅਗਲਾ
ਮੰਮੀ ਨੂੰ ਵੀ ਕੋਈ ਨਹੀਂ ਪਤਾ। ਮੰਮੀ ਨੂੰ ਘਰੋਂ ਆਉਂਦਿਆਂ ਨੂੰ ਮੰਮੀ ਦਾ ਪਤਾ ਹੈ ਵੀ ਆਇਆ ਕਰੋ।
ਦੱਸ ਕੇ ਆਇਆ ਮੈਂ ਕਿੰਨੂ ਨਾਲ ਚੱਲਿਆ।
ਦੱਸ ਕੇ ਆਇਆ ਮੈਂ ਕੱਲ।
ਸਾਰੀ ਗੱਲ ਤੁਹਾਨੂੰ ਵੀ ਨਹੀਂ ਦੱਸਦੇ।
ਹੁਣ ਤੂੰ ਜਾ ਕੇ ਪੁੱਛ ਲਵੀਂ।
ਹੁਣ ਸਾਨੂੰ ਇਹਨੇ ਪੰਦਰਾਂ ਨਹੀਂ ਕਹਿਤਾ ਵੀ ਮਾਂ ਨੂੰ ਪਤਾ, ਦੱਸ ਕੇ ਆਇਆ ਘਰੇ।
ਘਰੇ ਤਾਂ ਇੰਨਾ ਦੱਸ ਕੇ ਆਇਆ ਵੀ ਮੈਂ ਚੱਲਿਆ।
ਨਹੀਂ ਜੀ ਨਹੀਂ, ਗਲਤ ਗੱਲ ਹੈ।
ਖਾਂਦੇ ਹੋਣਗੇ।
ਥੋੜਾ ਦੱਸਿਆ ਵੀ ਕਿੰਨੂ ਤੋੜਨ ਚੱਲਿਆ ਮੈਂ।
ਉਹ ਦੱਸ ਕੇ ਜੂਸ ਜੂਸ ਕੱਢਣੇ ਜਾ ਕੇ।
ਜੂਸ ਦਾ ਕਿਉਂ ਦੱਸ ਕੇ ਆਇਆ?
ਮੁੱਖ ਦੀ ਗੱਲ, ਜਾਂ ਚੋਰ ਫੜਿਆ ਜੇ ਨਾ ਸਭ ਕੁਝ ਕਰਦੇ ਨੇ, ਜਦੋਂ ਫੜਿਆ ਜਾ ਫਿਰ।
ਤੂੰ ਇੱਥੇ ਆ ਜਾਂਦਾ। ਮੈਨੂੰ ਕਹਿ ਦਿੰਦਾ ਹੈਂ?
ਯਾਰ ਮਤਲਬ ਕਿ ਨਾ ਹੀ ਨਹੀਂ ਕਰਦੇ ਵਿਚਾਰੇ ਯਾਰ, ਐਵੇਂ ਕਿਉਂ ਕਹੀਏ।
ਇਹ ਤੈਨੂੰ ਕਿੰਨੂਆਂ ਦੀ ਲੋੜ, ਤੂੰ ਮੈਨੂੰ ਕਹਿੰਦਾ, ਮੈਂ ਇਥੋਂ ਭਾਵੇਂ ਗੱਟਾ ਬਣਾ ਭਰਾ ਕੇ ਲੈ ਜਾਂਦਾ, ਨਾਲੇ ਇਹ ਆਪਦੇ ਹੱਥੀਂ ਤੋੜ ਕੇ ਦਿੰਦੇ ਮੈਨੂੰ।
ਕਬਰ ਦਾ ਨਾਲ ਲਈ ਦਾ ਕਬਰ ਚਾਲੀ ਰੁਪਏ ਕਿਲੋ।
ਨਾ ਹੀ ਨਹੀਂ ਯਾਰ।
ਕਿੰਨੂ ਨਾਲ ਚੱਲਿਆ?
ਦੱਸ ਕੇ ਆਇਆ ਮੈਂ ਕੱਲ।
ਸਾਰੀ ਗੱਲ ਤੁਹਾਨੂੰ ਵੀ ਨਹੀਂ ਦੱਸਦੇ।
ਹੁਣ ਤੂੰ ਜਾ ਕੇ ਪੁੱਛ ਲਵੀਂ।
ਹੁਣ ਸਾਨੂੰ ਇਹਨੇ ਪੰਦਰਾਂ ਨਹੀਂ ਕਹਿਤਾ ਵੀ ਮਾਂ ਨੂੰ ਪਤਾ, ਦੱਸ ਕੇ ਆਇਆ ਘਰੇ।
ਘਰੇ ਤਾਂ ਇੰਨਾ ਦੱਸ ਕੇ ਆਇਆ ਵੀ ਮੈਂ ਚੱਲਿਆ।
ਨਹੀਂ ਜੀ ਨਹੀਂ, ਗਲਤ ਗੱਲ ਹੈ।
ਖਾਂਦੇ ਹੋਣਗੇ।
ਥੋੜਾ ਦੱਸਿਆ ਵੀ ਕਿੰਨੂ ਤੋੜਨ ਚੱਲਿਆ ਮੈਂ।
ਉਹ ਦੱਸ ਕੇ ਜੂਸ ਜੂਸ ਕੱਢਣੇ ਜਾ ਕੇ।
ਜੂਸ ਦਾ ਕਿਉਂ ਦੱਸ ਕੇ ਆਇਆ?
ਮੁੱਖ ਦੀ ਗੱਲ, ਜਾਂ ਚੋਰ ਫੜਿਆ ਜੇ ਨਾ ਸਭ ਕੁਝ ਕਰਦੇ ਨੇ, ਜਦੋਂ ਫੜਿਆ ਜਾ ਫਿਰ।
ਤੂੰ ਇੱਥੇ ਆ ਜਾਂਦਾ। ਮੈਨੂੰ ਕਹਿ ਦਿੰਦਾ ਹੈਂ?
ਯਾਰ ਮਤਲਬ ਕਿ ਨਾ ਹੀ ਨਹੀਂ ਕਰਦੇ ਵਿਚਾਰੇ ਯਾਰ, ਐਵੇਂ ਕਿਉਂ ਕਹੀਏ।
ਇਹ ਤੈਨੂੰ ਕਿੰਨੂਆਂ ਦੀ ਲੋੜ, ਤੂੰ ਮੈਨੂੰ ਕਹਿੰਦਾ, ਮੈਂ ਇਥੋਂ ਭਾਵੇਂ ਗੱਟਾ ਬਣਾ ਭਰਾ ਕੇ ਲੈ ਜਾਂਦਾ, ਨਾਲੇ ਇਹ ਆਪਦੇ ਹੱਥੀਂ ਤੋੜ ਕੇ ਦਿੰਦੇ ਮੈਨੂੰ।
ਕਬਰ ਦਾ ਨਾਲ ਲਈ ਦਾ ਕਬਰ ਚਾਲੀ ਰੁਪਏ ਕਿਲੋ।
ਨਾ ਹੀ ਨਹੀਂ ਯਾਰ।